ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਤਬੀਅਤ ਐਸੀ ਰੱਖੋ, ਤਰਬੀਅਤ ਕੀ ਹੁੰਦੀ ਆ ਕਿ ਆਪਣਾ ਜਿਹੜਾ ਸੁਭਾਅ ਹੈ, ਤੁਹਾਡੀ ਜੋ ਨੇਚਰ ਹੈ, ਉਹਨੂੰ ਇਸ ਤਰ੍ਹਾਂ ਦੀ ਰੱਖੋ। ਵੈਸੇ ਜਿਸ ਤਰ੍ਹਾਂ ਦੀ ਮਰਜ਼ੀ ਰੱਖੋ, ਜਿੱਦਾਂ ਦੀ ਕੁਦਰਤ ਨੇ ਦਿੱਤੀ ਆ, ਰਹਿਣੀ ਤੇ ਉੱਦਾਂ ਦੀ ਹੋਈ ਆ। ਕਿ ਐਸੀ ਰੱਖੋ ਤਰਬੀਅਤ ਐਸੀ ਰੱਖੋ ਕਿ ਫਕੀਰੋਂ ਕੇ ਸਾਥ ਖਾਇਆ ਵੀ ਜਾਏ। ਮਤਲਬ ਐਦਾਂ ਨਹੀਂ ਹੈ ਕਿ ਆਪਣੇ ਆਪ ਨੂੰ ਬੜਾ ਰੱਖੋ, ਕਿ ਆਕੜ ਐਦਾਂ ਦੀ ਰੱਖੋ ਕਿ ਨਵਾਬਾਂ ਨੂੰ ਵੀ ਠੁਕਰਾਇਆ ਜਾਵੇ। ਨਹੀਂ, ਇੱਕ ਗੱਲ ਆ ਵੈਸੇ। ਕਹਿਣ ਦਾ ਮਤਲਬ ਕਿ ਆਪਣੇ ਆਪ ਨੂੰ ਇਸ ਸਲੀਕੇ ਨਾਲ ਰੱਖਣਾ ਚਾਹੀਦਾ ਏ ਕਿ ਇੱਕ ਆਪਣਾ ਜ਼ਮੀਰ, ਇੱਕ ਆਪਣਾ ਸੁਭਾਅ ਅਲੱਗ ਤੋਂ ਹੋਣਾ ਚਾਹੀਦਾ। ਖਾਣਾ ਹੈ ਤੇ ਫਕੀਰਾਂ ਨਾਲ ਵੀ ਖਾਣਾ ਹੈ, ਠੁਕਰਾਣਾ ਤੇ ਫਿਰ ਨਵਾਬਾਂ ਦਾ ਵੀ ਠੁਕਰਾ ਦੇਣਾ। ਯਾਨੀ ਜਿਹੜੀ ਇੱਕ ਹੁੰਦੀ ਹੈ ਨਾ ਬੰਦੇ ਦੀ ਆਪਣੀ ਅਹਿਮੀਅਤ, ਉਹ ਬੜੀ ਮਾਇਨੇ ਰੱਖਦੀ ਹੈ ਤੇ ਉਹ ਹਰ ਇਨਸਾਨ ਦੇ ਅੰਦਰ ਹੋਣੀ ਚਾਹੀਦੀ ਹੈ। ਬਹੁਤ ਸਾਰੀਆਂ ਖੂਬੀਆਂ ਬਹੁਤ ਸਾਰੇ ਲੋਕ ਦੱਸਦੇ ਆ ਕਿ ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ, ਇਨਸਾਨ ਦੇ ਅੰਦਰ ਆਹ ਹੋਣਾ ਚਾਹੀਦਾ, ਪਰ ਅਸਲ ਦੇ ਵਿੱਚ ਹੁੰਦਾ ਤੇ ਉਹੀ ਹੈ ਜੋ ਜਿਸ ਤਰ੍ਹਾਂ ਦੀ ਸੋਚ ਲੈ ਕੇ ਇਨਸਾਨ ਇਸ ਦੁਨੀਆ 'ਚ ਆਉਂਦਾ। ਕਹਿੰਦੇ ਪਰਵਰਿਸ਼ ਦਾ ਬੜਾ ਫਰਕ ਹੁੰਦਾ। ਉਦੋਂ ਫਰਕ ਹੁੰਦਾ ਏ ਜਦੋਂ ਇਨਸਾਨ ਬਹੁਤ ਹੀ ਵਧੀਆ ਆਪਣੀ ਜ਼ਿੰਦਗੀ ਕੱਢ ਰਿਹਾ ਹੋਵੇ, ਕਹਿੰਦੇ ਇਹਦੇ ਮਾਂ ਪਿਓ ਨੇ ਇਹਨੂੰ ਇਹ ਸਲੀਕਾ ਸਿਖਾਇਆ ਏ। ਤੇ ਜੇ ਕਿਤੇ ਔਲਾਦ ਮਾੜੀ ਨਿਕਲ ਆਵੇ, ਮਾਂ ਪਿਓ ਤੇ ਸਾਰੇ ਹੀ ਚਾਹੁੰਦੇ ਆ ਕਿ ਸਾਡੀ ਔਲਾਦ ਚੰਗੀ ਹੋਵੇ, ਤੇ ਫਿਰ ਕਹਿੰਦੇ ਆ ਇਹਦੀ ਮਾਂ ਇੱਦਾਂ ਤੇ ਇਹਦਾ ਪਿਓ ਇੱਦਾਂ। ਯਾਨੀ ਕਿ ਕਹਿੰਦੇ ਆ ਕਿ ਤੁਹਾਡੇ ਸੁਭਾਅ ਦੇ ਅੰਦਰ ਤੁਹਾਡੇ ਪਰਿਵਾਰ ਦੀ ਪਰਵਰਿਸ਼ ਝਲਕਦੀ ਹੈ, ਜ਼ਰੂਰ ਝਲਕਦੀ ਹੋਵੇਗੀ। ਆਪਾਂ ਇਸ ਗੱਲ ਤੋਂ ਇਨਕਾਰ ਨਹੀਂ ਕਰਦੇ, ਕੀ ਜ਼ਰੂਰਤ ਪਈ ਹੈ ਕਿਤੇ ਅੜਨ ਦੀ, ਪਰ ਇਹ ਜ਼ਰੂਰ ਕਹੋ ਕਿ ਪਰਵਰਿਸ਼ ਤਾਂ ਪਰਿਵਾਰ ਵਿੱਚ ਸਾਰਿਆਂ ਦੀ ਇੱਕੋ ਜਿਹੀ ਹੁੰਦੀ ਆ, ਤੇ ਫਿਰ ਸਾਰੇ ਮੈਂਬਰ ਇੱਕੋ ਜਿਹੇ ਕਿਉਂ ਨਹੀਂ ਹੁੰਦੇ? ਇਹ ਕੁਐਸਚਨ ਜਦੋਂ ਦਿਮਾਗ 'ਚ ਆਉਂਦਾ ਹੈ ਨਾ, ਫਿਰ ਕਿਤੇ ਨਾ ਕਿਤੇ ਤਰਕ ਦੀ ਗੱਲ ਬਣ ਜਾਂਦੀ ਹੈ। ਕਹਿੰਦੇ ਆਨਸਰ ਦੇਣਾ ਬੜਾ ਸੌਖਾ ਹੈ, ਸਵਾਲ ਪੁੱਛਣਾ ਸਭ ਤੋਂ ਵਧੀਆ ਹੋਣਾ ਚਾਹੀਦਾ ਕਿ ਜਦੋਂ ਤੁਹਾਡੇ ਕੋਲ ਵੱਡਾ ਤਰਕ ਹੋਵੇ ਤੇ ਸਾਹਮਣੇ ਵਾਲਾ ਚੁੱਪ ਬੈਠਾ ਹੋਵੇ, ਨਜ਼ਾਰਾ ਤੇ ਉੱਥੇ ਆਉਂਦਾ ਹੈ। ਦੇਖੋ, ਦੁਨੀਆਦਾਰੀ ਦੇ ਵਿੱਚ ਕਲਾ ਜੋ ਹੈ, ਕਲਾਕਾਰੀ ਜੋ ਹੈ, ਕੁਦਰਤ ਨੇ ਬਹੁਤ ਸਾਰੇ ਲੋਕਾਂ ਨੂੰ ਬਹੁਤ ਸਾਰੀ ਦਿੱਤੀ ਹੈ। ਮੈਂ ਤਾਂ ਕਹਿੰਦੀ ਹਾਂ ਹਰ ਕਿਸੇ ਨੂੰ ਦਿੱਤੀ ਹੈ। ਜੇ ਕਿਸੇ ਨੂੰ ਚੁੱਪ ਰਹਿਣ ਦੀ ਕਲਾ ਦਿੱਤੀ ਹੈ ਤਾਂ ਕਿਸੇ ਨੂੰ ਬੋਲਣ ਦੀ ਕਲਾ, ਤੇ ਉਹਦੀ ਚੁੱਪ ਵਿੱਚ ਵੀ ਬਹੁਤ ਸਾਰੇ ਗੁਣ ਛੁਪੇ ਹੁੰਦੇ ਆ। ਕਈ ਜਗ੍ਹਾ ਤੇ ਚੁੱਪ ਰਹਿਣਾ ਵੀ ਤੁਹਾਡੇ ਲਈ ਸਹੀ ਕਹਾਉਂਦਾ। ਕਈਆਂ ਨੇ ਕਿਹਾ ਤੁਹਾਨੂੰ ਆਹ ਨਹੀਂ ਕਹਿਣਾ ਚਾਹੀਦਾ ਸੀ, ਤੁਹਾਨੂੰ ਕੀ ਜ਼ਰੂਰਤ ਐਵੇਂ ਹੀ ਕੁਛ ਕਹਿਣ ਦੀ, ਕੁਛ ਕਰਨ ਦੀ। ਬਿਲਕੁਲ ਸਹੀ ਆ, ਬਹੁਤ ਸਹੀ ਜਗ੍ਹਾ ਤੇ ਹੋ ਤੁਸੀਂ, ਬਹੁਤ ਸਹੀ ਐਡਵਾਈਸ ਵੀ ਕਰਦੇ ਹੋ, ਫੈਮਿਲੀ ਦੀ ਤਰ੍ਹਾਂ ਹੋ, ਵਧੀਆ ਗੱਲ ਆ। ਪਰ ਅਸਲ 'ਚ ਕੀ ਹੈ ਕਿ ਆਪਾਂ ਇਨਸਾਨ ਆ, ਹਰ ਇਨਸਾਨ ਹੈ। ਜੇ ਆਪਾਂ ਕਹੀਏ ਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ ਤਾਂ ਇਹ 101% ਸਹੀ ਹੈ। ਜੇ ਗਲਤੀ ਨਾ ਹੋਵੇ ਤੇ ਅਗਲਾ ਦੇਵਤਾ ਹੀ ਬਣ ਗਿਆ।
ਨਹੀਂ ਤੇ ਫਿਰ ਦੁਨੀਆਦਾਰੀ 'ਚ ਇਨਸਾਨ ਕੀ ਤੇ ਅਸੀਂ ਕੀ ਆ? ਦੁਨੀਆਦਾਰੀ 'ਚ ਮੇਰੇ ਹਿਸਾਬ ਨਾਲ ਤਿੰਨ ਕੈਟਾਗਰੀਆਂ ਨੇ। ਕਹਿੰਦੇ ਇੱਕ ਇਨਸਾਨ ਹੈ, ਇੱਕ ਦੇਵਤਾ ਹੈ ਤੇ ਇੱਕ ਰਾਖਸ਼ ਹੈ। ਜਾਂ ਤੇ ਅਸੀਂ ਦੇਵਤਾ ਬਣਦੇ ਹਾਂ, ਮੈਂ ਪਹਿਲਾਂ ਵੀ ਇੱਕ ਵਾਰ ਬੜੀ ਦੇਰ ਪਹਿਲਾਂ ਡਿਸਕਸ਼ਨ ਕੀਤੀ ਸੀ, ਜਾਂ ਤੇ ਅਸੀਂ ਦੇਵਤਾ ਬਣਦੇ ਹਾਂ ਵੀ ਅਸੀਂ ਤੇ ਜੀ ਬੜੇ ਚੰਗੇ ਹਾਂ, ਚੱਲ ਕੋਈ ਨਾ, ਜੇ ਇਹਨੇ ਕਹਿ ਤਾ ਕਹਿ ਤਾ, ਜੇ ਕਰਤਾ ਕਰਤਾ, ਕੋਈ ਗੱਲ ਨਹੀਂ, ਅਸੀਂ ਨਹੀਂ ਕਹਿੰਦੇ। ਜੇ ਕੋਈ ਸਾਡਾ ਮਾੜਾ ਕਰ ਗਿਆ ਫਿਰ ਕੀ ਹੋਇਆ, ਅਸੀਂ ਨਹੀਂ ਕਰਦੇ। ਜੇ ਕੋਈ ਸਾਡੇ ਬਾਰੇ ਮਾੜਾ ਬੋਲ ਗਿਆ ਕੀ ਹੋ ਗਿਆ, ਅਸੀਂ ਨਹੀਂ ਬੋਲਦੇ। ਸਾਡਾ ਹੱਕ ਸੀ, ਅਸੀਂ ਛੱਡਤਾ, ਅਸੀਂ ਕਿਹਾ ਚੱਲ ਕੋਈ ਗੱਲ ਨਹੀਂ। ਇਹ ਹੈਗਾ ਆ ਦੇਵਤੇ ਦੀ ਸੋਚ ਰੱਖਣ ਵਾਲੇ। ਪਰ ਇਨਸਾਨ ਆ ਅਸੀਂ, ਇਨਸਾਨ ਬਣਦੇ ਹੀ ਨਹੀਂ ਅਸੀਂ। ਦੂਜੇ ਕਿਉਂ ਬਣਦੇ ਆ ਰਾਖਸ਼? ਇਹਦਾ ਵੀ ਲੈ ਲਾਂ, ਉਹਦਾ ਵੀ ਲੈ ਲਾਂ, ਇਹਦੇ ਤੋਂ ਵੀ ਨਾਮ ਕਮਾ ਲਾਂ, ਇਹਨੂੰ ਵੀ ਫੜ ਲਾਂ, ਉਹਦੇ ਬਾਰੇ ਵੀ ਕਰਦਾ, ਇਹਦੇ ਬਾਰੇ ਵੀ ਇੱਦਾਂ ਕਰਦਾ। ਦੇਖੋ, ਹੱਕ ਤੁਹਾਡੀ ਕੁਦਰਤ ਨੇ ਤੁਹਾਨੂੰ ਓਨਾ ਕੁ ਹੀ ਦੇਣਾ। ਮੈਂ ਇੱਕ ਗੱਲ ਹੋਰ ਜ਼ਰੂਰ ਕਹਿੰਦੀ ਹਾਂ, ਜੋ ਤੁਸੀਂ ਬਹੁਤ ਸਮਝਦਾਰੀ ਨਾਲ ਸਮਝਦੇ ਹੋ ਕਿ ਅਸਮਾਨ ਸਾਰਿਆਂ ਲਈ ਇੱਕੋ ਜਿਹਾ ਏ। ਧਰਤੀ 'ਤੇ ਜ਼ਰੂਰ ਤੁਸੀਂ ਵੱਡੇ ਛੋਟੇ ਕਦਮ ਰੱਖ ਕੇ ਇਸ ਦੁਨੀਆਦਾਰੀ ਤੋਂ ਪਾਰ ਲੰਘਦੇ ਹਾਂ ਅਸੀਂ, ਪਰ ਫਿਰ ਵੀ ਇੱਥੇ ਕਬਜ਼ਾ ਸਾਡਾ ਵੱਡਾ ਛੋਟਾ ਘਰ ਹੋ ਸਕਦਾ। ਹਰ ਤਰ੍ਹਾਂ ਦੀ ਜ਼ਮੀਨ, ਪ੍ਰਾਪਰਟੀ, ਤੁਹਾਡੀ ਮਿਹਨਤ, ਤੁਹਾਡੀ ਭੱਜ ਨੱਠ, ਤੁਹਾਡੇ ਦਿਮਾਗ ਦੇ ਘੋੜੇ ਭਜਾਉਣ ਨਾਲ, ਤੁਹਾਡੇ ਮਨ ਨੂੰ ਸਟੇਬਲ ਕਰਨ ਨਾਲ ਤੁਸੀਂ ਬਹੁਤ ਕੁਛ ਅੱਛਾ ਕਰ ਸਕਦੇ ਹੋ। ਅਸਮਾਨ 'ਤੇ ਓਨਾ ਕੁ ਹੀ ਹੈ। ਇਹ ਨਹੀਂ ਕਹਿ ਸਕਦੇ ਕਿ ਇੰਨੀ ਧਰਤੀ 'ਤੇ ਮੇਰਾ ਅਸਮਾਨ ਵੀ ਇੰਨਾ, ਨਾ, ਕਿਉਂਕਿ ਉਹ ਕੁਦਰਤ ਨੇ ਹਰ ਕਿਸੇ ਲਈ ਬਰਾਬਰ ਹੀ ਬਣਾਇਆ ਹੈ, ਹੈ ਨਾ? ਤੇ ਫਿਰ ਕੀ ਹੋਇਆ? ਤੀਸਰੀ ਕੈਟਾਗਰੀ ਦੇ ਲੋਕ ਰਾਖਸ਼, ਜੋ ਕਿ ਇਹਦਾ ਵੀ ਖਾ ਲਾਂ, ਉਹਦਾ ਵੀ ਖਾ ਲਾਂ। ਤੇ ਇਨਸਾਨ ਕੀ ਹੈ? ਇਨਸਾਨ ਵਿਚਾਲੇ ਆ ਕਿ ਨਾ ਮੈਂ ਆਪਣਾ ਖਾਣ ਦੇਣਾ ਤੇ ਨਾ ਮੈਂ ਕਿਸੇ ਨੂੰ ਆਪਣਾ ਖਾਣ ਦੇਣਾ ਤੇ ਨਾ ਹੀ ਆਪਣਾ ਛੱਡਣਾ। ਦੂਜੇ ਦਾ ਮਾਰਨਾ ਨਹੀਂ ਤੇ ਆਪਣਾ ਛੱਡਣਾ ਨਹੀਂ। ਇਹ ਵਿਚਾਲੇ ਆ ਗਿਆ ਨਾ, ਇਹ ਵਧੀਆ ਗੱਲ ਆ। ਮੇਰੇ ਹਿਸਾਬ ਨਾਲ ਇਨਸਾਨ ਸਭ ਤੋਂ ਵਧੀਆ ਕੁਦਰਤ ਨੇ ਬਣਾਇਆ। ਪਰ ਕੀ ਹੋ ਗਿਆ, ਇਨਸਾਨ ਵੀ ਉਹ ਦੋਨਾਂ ਪਾਸੇ ਭੱਜਦਾ, ਜਾਂ ਦੇਵਤਾ ਬਣਨ 'ਚ ਜਾਂ ਰਾਖਸ਼ ਬਣਨ 'ਚ, ਤੇ ਇਨਸਾਨ ਇਨਸਾਨ ਬਣ ਕੇ ਰਹਿੰਦਾ ਹੀ ਨਹੀਂ। ਮਤਲਬ ਆਪਣੀ ਚੀਜ਼, ਆਪਣਾ ਹੱਕ, ਆਪਣਾ ਦਿਮਾਗ, ਆਪਣੀ ਸੋਚ, ਆਪਣਾ ਰਸਤਾ ਇਨਸਾਨ ਨਹੀਂ ਚੁਣਦਾ, ਸਿਰਫ ਦੂਜਿਆਂ ਦੇ ਰਸਤੇ 'ਤੇ ਚੱਲਦਾ ਏ ਜਾਂ ਦੂਜਿਆਂ ਦੀ ਸੋਚ ਮੁਤਾਬਕ ਚੱਲਦਾ ਏ ਜਾਂ ਦੂਜਿਆਂ ਦੇ ਅਨੁਸਾਰ ਹੀ ਹਰ ਕੰਮ ਕਰਨ 'ਚ ਸਾਨੂੰ ਮਜ਼ਾ ਆਉਂਦਾ ਏ, ਹੈ ਨਾ? ਜੇ ਹੁਣ ਰਾਖਸ਼ ਆਪਣਾ ਕੰਮ ਕਰਦੇ ਆ, ਉਹ ਕਿਆ ਕਰਦੇ ਹੋਣਗੇ, ਜਾਣੀ ਇੱਕ ਗੱਲ ਆ, ਤੇ ਦੇਵਤਾ ਇਨਸਾਨ ਆਪਣਾ ਕੰਮ ਕਰਦੇ ਆ, ਰਾਖਸ਼ ਇਨਸਾਨ ਆਪਣਾ ਕੰਮ ਕਰ ਰਿਹਾ। ਬਾਈ ਉਹਨਾਂ ਨੂੰ ਵੀ ਕਰਮ ਲਾਇਆ, ਗਲਤੀ ਕਿਸੇ ਦੀ ਨਹੀਂ ਹੈ, ਕੋਈ ਕਿੱਦਾਂ ਦਾ ਵੀ ਹੈ, ਹਰ ਕੋਈ ਆਪਣਾ ਕੰਮ ਕਰ ਰਿਹਾ। ਕਿਸੇ ਨੂੰ ਇਹਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਗੁੱਸਾ ਕਰਨ ਦੀ ਜ਼ਰੂਰਤ, ਗੱਲਬਾਤ ਹੋਣੀ ਨਹੀਂ ਚਾਹੀਦੀ ਕਿਸੇ ਵੀ ਤਰ੍ਹਾਂ ਦੀ। ਕਿਉਂ? ਅਸੀਂ ਥੋੜ੍ਹਾ ਬਣੇ ਆ ਇੱਦਾਂ ਦੇ। ਜੇ ਉਹਦੇ ਬਿਨਾਂ ਪੱਤਾ ਨਹੀਂ ਹਿੱਲਦਾ ਤਾਂ ਫਿਰ ਐਡੇ ਐਡੇ ਕੰਮ, ਐਡੇ ਐਡੇ ਕਰਮ, ਐਡੇ ਐਡੇ ਪਾਪ ਕਿੱਦਾਂ ਹੋ ਜਾਂਦੇ ਆ? ਇਹ ਕੌਣ ਪੁੱਛੇ ਕਿ ਇੰਜ ਨਹੀਂ, ਇੰਜ ਕਰ? ਨਹੀਂ ਕਹਿ ਸਕਦਾ ਕੋਈ। ਕਿਹਨੂੰ ਪੁੱਛਾਂਗੇ? ਕਮ ਸੇ ਕਮ ਆਪਣਾ ਤੇ ਸਹੀ ਕਰ ਸਕਦੇ ਹਾਂ।
ਇਹ ਤੇ ਸਮਝਦਾਰੀ ਵਾਲੀ ਗੱਲ ਹੈ। ਸਤਰਕ ਤੇ ਰਹਿ ਸਕਦੇ ਹਾਂ। ਕਿਉਂ ਕਿਸੇ ਤੇ ਇੰਨਾ ਭਰੋਸਾ ਕਰ ਲੈਂਦੇ ਹਾਂ? ਕਿਉਂ ਅਸੀਂ ਇੰਨੇ ਫ੍ਰੀ ਹੋ ਜਾਂਦੇ ਹਾਂ? ਕਿਉਂ ਅਸੀਂ ਇਹ ਨਹੀਂ ਸਮਝਦੇ ਕਿ ਨਹੀਂ ਵਿਸ਼ਵਾਸ ਕੀਤਾ ਜਾਂਦਾ ਕਿਸੇ ਤੇ? ਜਲੰਧਰ ਵਾਲੀ ਘਟਨਾ ਦੀ ਗੱਲ ਕਰਦੀ ਪਈ ਹਾਂ ਮੈਂ। ਬੜਾ ਦਿਲ ਅੰਦਰੋਂ ਅੰਦਰੋਂ ਮਤਲਬ ਹਿੱਲ ਜਾਂਦਾ ਇਨਸਾਨ ਇੱਦਾਂ ਦੀਆਂ ਘਟਨਾਵਾਂ ਸੁਣ ਕੇ ਕਿ ਇੱਕ ਟਾਈਮ ਤੇ ਇਨਸਾਨ ਦੇ ਦਿਮਾਗ ਤੇ ਇੱਦਾਂ ਦਾ ਪਰਦਾ ਕਿੱਦਾਂ ਪੈ ਜਾਂਦਾ ਤੇ ਉਹ ਪਾਉਣ ਵਾਲਾ ਕੌਣ ਹੈ? ਉਹ ਪਾਉਣ ਵਾਲਾ ਕੌਣ ਹੈ? ਕਿੱਥੇ ਚਲੇ ਜਾਂਦੀ ਸਾਡੀ ਸਮਝ, ਕਿੱਥੇ ਚਲੇ ਜਾਂਦਾ ਸਾਡੇ ਉੱਤੇ ਦਿੱਤਾ ਦਿਮਾਗ, ਜਦੋਂ ਅਸੀਂ ਇੱਦਾਂ ਦੀਆਂ ਘਟਨਾਵਾਂ ਸੁਣ ਕੇ ਵੀ ਇਨਸਾਨ ਕੰਬਦਾ ਤੇ ਜਿਹੜਾ ਕਰਦਾ ਬਸ ਉਹਦੀ ਤੇ ਮਨੋਦਸ਼ਾ ਉਹੀ ਜਾਣ ਸਕਦਾ ਹੈ, ਕੋਈ ਨਹੀਂ ਜਾਣ ਸਕਦਾ, ਜਾਂ ਕਰਨ ਵਾਲਾ ਜਾਣਦਾ ਹੈ ਜਾਂ ਕਰਾਉਣ ਵਾਲਾ ਜਾਣਦਾ। ਤੇ ਹੁਣ ਕਿਹਨੂੰ ਜਾ ਕੇ ਕਹੀਏ ਕਿ ਕਿੱਦਾਂ ਕਿਉਂ ਹੋਇਆ? ਵਕਤ ਹੈ, ਵਕਤ ਹੈ, ਹੈ ਨਾ? ਚਲੋ, ਅੱਜ ਬੁੱਧਵਾਰ ਦਾ ਦਿਨ ਹੈ ਜੀ। ਅੱਜ 26 ਨਵੰਬਰ ਹੋ ਗਈ, ਬੁੱਧਵਾਰ ਦਾ ਦਿਨ 2025, ਤੇ ਸ਼ਰਵਣ ਨਕਸ਼ਤਰ ਹੈ ਅੱਜ, ਚੰਦਰਮਾ ਦਾ ਨਕਸ਼ਤਰ ਚੱਲੇਗਾ ਵਧੀਆ, ਮਕਰ ਰਾਸ਼ੀ 'ਚ ਚੰਦਰਮਾ ਰਹੇਗਾ। ਸਕੰਦ ਛਠੀ ਤਿਥੀ ਹੈ ਅੱਜ, ਤੇ ਦੇਖਿਆ ਜਾਵੇ ਤਾਂ ਅੱਜ ਸ਼ੁੱਕਰ ਬ੍ਰਿਸ਼ਚਿਕ ਰਾਸ਼ੀ 'ਚ ਚਲੇ ਜਾਣਗੇ 11:21 ਤੇ। ਸ਼ੁੱਕਰ ਦਾ ਬ੍ਰਿਸ਼ਚਿਕ ਰਾਸ਼ੀ 'ਚ ਬੈਠਣਾ, ਬ੍ਰਿਸ਼ਚਿਕ ਰਾਸ਼ੀ ਮੰਗਲ ਦੀ ਰਾਸ਼ੀ ਹੈ। ਇੱਥੇ ਪਹਿਲਾਂ ਤੋਂ ਹੀ ਸੂਰਜ ਚੱਲਦੇ ਪਏ ਆ, ਬੁੱਧ ਜੋ ਹੈ ਵਕਰੀ ਹੋ ਕੇ ਪਿੱਛੇ ਚਲੇ ਗਏ ਸੀ, ਯਾਨੀ ਤੁਲਾ 'ਚ ਫਿਰ ਤੋਂ ਦੁਬਾਰਾ ਤੋਂ, ਤੇ ਹੁਣ ਸੂਰਜ ਤੇ ਸ਼ੁੱਕਰ ਚੱਲਦੇ ਆ। ਤੇ ਤੁਹਾਨੂੰ ਪਤਾ ਹੀ ਹੈ ਸ਼ੁੱਕਰ ਅਸਤ ਚੱਲਦੇ ਪਏ ਆ, ਉਦੇ ਹੋਣਾ ਉਹਨਾਂ ਨੇ ਜਾ ਕੇ 12 ਦਸੰਬਰ ਨੂੰ ਸ਼ੁੱਕਰ, ਸੌਰੀ, ਅਸਤ ਹੋਣਾ ਸ਼ੁੱਕਰ ਨੇ 12 ਦਸੰਬਰ ਨੂੰ, ਉਦੇ ਹੀ ਆ ਹਜੇ, ਤੇ ਉਸ ਤੋਂ ਬਾਅਦ ਥੋੜੀ ਦੇਰ ਅਸਤ ਰਹਿਣਗੇ ਸ਼ੁੱਕਰ ਅਸਤ 12 ਦਸੰਬਰ ਨੂੰ। 12 ਦਸੰਬਰ ਤੋਂ ਬਾਅਦ ਵਿਆਹ ਸ਼ਾਦੀ ਜਾਂ ਹੋਰ ਚੀਜ਼ਾਂ ਦੇ ਲਈ ਥੋੜੀ ਜੀ, ਸ਼ੁੱਕਰ ਅਸਤ 'ਚ ਕੁਝ ਜ਼ਿਆਦਾ ਸ਼ੁਭ ਕੰਮ ਕਰਦੇ ਨਹੀਂ ਕਹਿੰਦੇ ਆ, ਹਨਾ? ਤੇ ਚਲੋ ਗੱਲ ਕਰ ਰਹੇ ਹਾਂ ਆਪਾਂ ਗ੍ਰਹਿਾਂ ਦੀ, ਤੇ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਸੂਰਜ ਨਾਲ। ਜਦੋਂ ਵੀ ਕੋਈ ਗ੍ਰਹਿ ਸੂਰਜ ਨਾਲ ਬੈਠਦਾ ਹੈ ਤਾਂ ਉਹਦੀ ਅਹਿਮੀਅਤ ਤਕਰੀਬਨ ਤਕਰੀਬਨ 75% ਖਤਮ ਹੋ ਜਾਂਦੀ ਹੈ, ਕਿਉਂਕਿ ਉੱਥੇ ਬੈਠਾ ਹੋਇਆ ਗ੍ਰਹਿ ਸੂਰਜ ਦੀ ਤਪਸ਼ ਨੂੰ ਝੱਲ ਨਹੀਂ ਪਾਉਂਦੇ। ਕੌਣ ਚੱਲ ਜੂ ਜੀ ਸੂਰਜ ਦੇ ਨੇੜੇ? ਇੰਨੀ ਦੂਰੀ ਤੇ ਆ ਤਾਂ ਵੀ ਦੇਖ ਲਓ ਕੀ ਹਾਲ ਕਰ ਦਿੰਦਾ ਧਰਤੀ ਦਾ ਜਦੋਂ ਗਰਮੀ ਹੁੰਦੀ ਹੈ, ਹਨਾ? ਤਾਂ ਇੱਕ ਲੌਜਿਕ ਹੀ ਆ, ਹੈ ਤਾਂ ਸਾਇੰਸ ਹੀ, ਭਾਵੇਂ ਪੰਜਾਬੀ 'ਚ ਆਪਾਂ ਸਿੱਧੀ ਗੱਲ ਕਰ ਦਿੰਨੇ ਆ, ਹੈ ਤਾਂ ਇੱਕ ਸਾਇੰਸ ਹੀ ਆ, ਹਨਾ? ਤੇ ਚਲੋ ਅੱਜ ਦੇ ਦਿਨ ਜੋ ਬੁੱਧਵਾਰ ਵਾਲੇ ਦਿਨ 12 ਵਜੇ ਤੋਂ ਲੈ ਕੇ 1:30 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਗ੍ਰਹਿਾਂ ਦੇ ਮੁਤਾਬਕ, ਸਿਤਾਰਿਆਂ ਦੇ ਮੁਤਾਬਕ ਤੇ ਰਾਸ਼ੀਆਂ ਦੇ ਮੁਤਾਬਕ ਜੋ ਸ਼ੁੱਕਰ ਦਾ ਰਾਸ਼ੀ ਪਰਿਵਰਤਨ 12 ਰਾਸ਼ੀਆਂ 'ਚ ਜਾਏਗਾ, ਪ੍ਰਭਾਵ ਜ਼ਰੂਰ ਪਾਏਗਾ, ਕਿਸੇ ਤੇ ਘੱਟ, ਕਿਸੇ ਤੇ ਜ਼ਿਆਦਾ, ਕਿਸੇ ਤੇ ਸ਼ੁਭ, ਕਿਸੇ ਤੇ ਅਸ਼ੁਭ। ਸੂਰਜ ਸ਼ੁੱਕਰ ਦਾ ਬੈਠਣਾ ਤੇ ਪਹਿਲਾਂ ਤੋਂ ਹੀ ਇਸ ਜਗ੍ਹਾ ਤੇ ਬਿਰਾਜਮਾਨ ਹੈ ਜੋ ਗ੍ਰਹਿਾਂ ਦੀਆਂ ਸਥਿਤੀਆਂ ਦੇ ਮੁਤਾਬਕ ਮੰਗਲ ਸ਼ੁੱਕਰ ਸੂਰਜ ਦਾ ਯੋਗ ਸਕਿਨ ਪ੍ਰੋਬਲਮ ਦੇਵੇਗਾ ਥੋੜੀ ਜਿਹੀ, ਭਾਵੇਂ ਠੰਡ ਦਾ ਮੌਸਮ ਹੈ ਫਿਰ ਵੀ ਪੇਟ ਅੰਦਰ ਗਰਮੀ ਦੇਵੇਗਾ। ਤੇ ਇਹ ਚੀਜ਼ਾਂ ਦੇ ਨਾਲ ਕੀ ਕਰਨਾ ਤੇ ਕੀ ਨਹੀਂ ਕਰਨਾ, ਇਸ ਬਾਰੇ ਆਪਾਂ ਚਾਨਣਾ ਪਾਉਂਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਜੀ ਗ੍ਰਹਿਾਂ ਮੁਤਾਬਕ 8ਵੇਂ ਜਾਏਗਾ ਸ਼ੁੱਕਰ। ਸ਼ੁੱਕਰ ਦਾ 8ਵੇਂ ਸਥਾਨ ਵਿੱਚ ਬੈਠਣਾ ਜ਼ਿਆਦਾ ਸ਼ੁਭ ਨਹੀਂ ਮੰਨਿਆ ਜਾਂਦਾ। ਇਹ ਥੋੜ੍ਹੀਆਂ ਜਿਹੀਆਂ ਪਰੇਸ਼ਾਨੀਆਂ ਇਸ ਤਰ੍ਹਾਂ ਦਿੰਦਾ ਹੈ ਕਿ ਥੋੜ੍ਹੀ, ਕਿਉਂਕਿ ਸੂਰਜ ਨਾਲ ਬੈਠੇਗਾ, ਆਪਾਂ ਪਹਿਲਾਂ ਵੀ ਦੱਸਿਆ, ਸਕਿਨ ਪ੍ਰੋਬਲਮ, ਜੀਵਨ ਸਾਥੀ ਦੀ ਸਿਹਤ ਖਰਾਬ, ਕਿਤੇ ਨਾ ਕਿਤੇ ਇਦਾਂ ਦੀ ਐਨਰਜੀ ਜੋ ਦਿਮਾਗ ਵਿੱਚ ਘਰ ਕਰ ਗਈ, ਥੋੜ੍ਹੇ ਉਹ ਜਿਵੇਂ ਆਪਣੇ ਆਪ 'ਚ ਨੁਕਸ ਜੇ ਕੱਢੀ ਜਾਣਾ। ਧਨ ਦਾ ਮਾਲਕ ਹੈ, ਸੂਰਜ ਨਾਲ ਬੈਠੇਗਾ, ਥੋੜ੍ਹਾ ਪੈਸੇ ਵੱਲੋਂ ਡਾਵਾਂਡੋਲ ਸਥਿਤੀਆਂ ਵੀ ਹੋ ਸਕਦੀਆਂ ਨੇ, ਤਾਂ ਉਹਦੇ ਲਈ ਥੋੜ੍ਹਾ ਤੁਸੀਂ ਖਰਚਿਆਂ ਨੂੰ ਥੋੜ੍ਹਾ ਧਿਆਨ ਨਾਲ ਕਰਨਾ ਹੈ, ਹਨਾ। ਤੇ ਬਾਣੀ ਤੇ ਜ਼ਰੂਰ ਮਿਠਾਸ ਰੱਖਣੀ ਹੈ, ਜ਼ੁਬਾਨ ਤੇ ਮਿਠਾਸ ਰੱਖਣੀ ਹੈ, ਤਾਂ ਹੀ ਵਧੀਆ। ਦੂਸਰੀ ਟੌਰਸ ਯਾਨੀ ਬ੍ਰਿਖ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਸ਼ੁੱਕਰ ਜੋ ਹੈ ਸਾਹਮਣੇ ਚਲੇ ਜਾਏਗਾ, ਸੱਤਵੇਂ ਸਥਾਨ 'ਚ ਜਾਏਗਾ, ਵਧੀਆ। ਕੋਈ ਗੱਡੀ ਲੈਣ ਬਾਰੇ ਸੋਚ ਰਹੇ ਸੀ, ਰਿਸ਼ਤੇ ਦੀ ਉਮਰ ਹੈ, ਰਿਸ਼ਤੇ ਬਾਰੇ ਸੋਚ ਰਹੇ ਸੀ ਤਾਂ ਕਰ ਸਕਦੇ ਹੋ, ਸਿਤਾਰੇ ਚੰਗੇ ਆ, ਰਿਸ਼ਤਾ ਹੋ ਜਾਏਗਾ। ਵਿਆਹ ਸ਼ਾਦੀ ਲਈ ਸਮਾਂ ਬਿਲਕੁਲ ਬਿਹਤਰ ਚੱਲਣ ਵਾਲਾ ਏ। ਨਾਲ ਹੀ ਸੂਰਜ ਸ਼ੁੱਕਰ ਇਕੱਠੇ ਆ, ਤਾਂ ਇਸ ਕਰਕੇ ਪਾਰਟਨਰਸ਼ਿਪ ਵਿੱਚ ਰੌਲਾ ਪੈ ਜਾਣਾ ਕੋਈ ਨਾ ਕੋਈ, ਤਾਂ ਇਸ ਕਰਕੇ ਬਹੁਤ ਹੀ ਸੰਭਲ ਕੇ ਚੱਲਣਾ। ਦੂਸਰੀ ਗੱਲ, ਪਰਿਵਾਰ ਦੀ ਸਲਾਹ ਨਾਲ ਚੱਲਣਾ, ਮਾਂ ਦੀ ਸਲਾਹ ਨਾਲ ਚੱਲਣਾ, ਕਿਉਂਕਿ ਜੋ ਦੇਖਿਆ ਜਾਵੇ ਤਾਂ ਸ਼ੁੱਕਰ ਜੋ ਧਰਤੀ ਹੈ ਤੇ ਚੰਦਰ ਜੋ ਮਾਂ ਹੈ, ਤਾਂ ਇਸ ਕਰਕੇ ਆਪਣੇ ਪਰਿਵਾਰ, ਆਪਣੇ ਜਿਵੇਂ ਕਿ ਆਪਾਂ ਕਹਿ ਦਈਏ ਕਿ ਪਰਿਵਾਰ ਵਿੱਚ ਮਾਤਾ ਦੀ, ਅਗਰ ਮੈਰਿਡ ਹੋ ਤਾਂ ਜੀਵਨ ਸਾਥੀ ਦੀ ਸਲਾਹ ਨਾਲ ਚੱਲ ਸਕਦੇ ਹੋ, ਤਾਂ ਕਿ ਸੂਰਜ ਸ਼ੁੱਕਰ ਦਾ ਯੋਗ ਕੋਈ ਨੁਕਸਾਨ ਨਾ ਕਰੇ, ਹੈ ਨਾ। ਵੈਸੇ ਜੇ ਦੇਖਿਆ ਜਾਵੇ ਤਾਂ ਤੁਸੀਂ ਇੱਕ ਕਾਂਸੀ ਦੀ ਕੌਲੀ 'ਚ ਦਹੀਂ ਪਾ ਕੇ ਸ਼ੁੱਕਰਵਾਰ ਨੂੰ ਮੰਦਰ ਰੱਖ ਸਕਦੇ ਹੋ, ਅਗਰ ਜ਼ਿਆਦਾ ਪ੍ਰੋਬਲਮ ਪਰਿਵਾਰਕ ਤੌਰ ਤੇ ਆਈ ਤਾਂ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਜੋ ਸ਼ੁੱਕਰ ਬੈਠੇਗਾ ਜੀ 8 ਨੰਬਰ ਦੀ ਰਾਸ਼ੀ ਵਿੱਚ। 8 ਨੰਬਰ ਦੀ ਰਾਸ਼ੀ ਜੋ ਹੈ ਇਹ ਮੰਗਲ ਦੀ ਹੈ, ਜੇ ਦੇਖਿਆ ਜਾਵੇ, ਨਹੀਂ ਹੈ ਹੀ ਮੰਗਲ ਦੀ ਹੈ, ਤਾਂ 8 ਨੰਬਰ ਦੇ ਵਿੱਚ ਮੰਗਲ ਦੀ ਰਾਸ਼ੀ 'ਚ ਬੈਠਣਾ, ਜੋ ਗ੍ਰਹਿਾਂ ਦੇ ਮੁਤਾਬਕ ਜੋ ਚੱਲ ਰਹੇ ਆ, ਸੂਰਜ ਤੇ ਨਾਲ 8ਵੇਂ ਸਥਾਨ 'ਚ ਹੈ। ਤੇ ਜੋ ਵੀ ਜਿੱਦਾਂ ਵੀ ਆਪਾਂ ਦੇਖੀਏ ਤਾਂ ਛੇਵੇਂ ਜਾ ਕੇ ਕੋਈ ਵੀ ਗ੍ਰਹਿ ਜਾਂ ਅੱਠਵੇਂ ਜਾ ਕੇ ਕੋਈ ਗ੍ਰਹਿ ਇੰਨਾ ਜ਼ਿਆਦਾ ਨੁਕਸਾਨ ਨਹੀਂ ਕਰਦੇ, ਛੇਵੇਂ ਜੋ ਐਂਟੀ ਗ੍ਰਹਿ ਬੈਠੇ ਹੋਣ। ਇਹ ਇੱਕ ਸੋਚਣ ਵਾਲੀ ਗੱਲ ਹੈ ਕਿ ਜਦੋਂ ਵੀ ਕੋਈ ਮਾੜਾ ਗ੍ਰਹਿ ਜਾ ਕੇ ਅੱਠਵੇਂ ਸਥਾਨ ਵਿੱਚ ਬਹਿ ਗਿਆ ਜਾਂ ਛੇਵੇਂ ਸਥਾਨ 'ਚ ਬਹਿ ਗਿਆ, ਤਾਂ ਉਹ ਰੋਗ ਬਿਮਾਰੀ ਦੇ ਥਾਂ ਤੇ ਉਸ ਚੀਜ਼ ਨੂੰ ਜਾ ਕੇ ਖਾਤਮਾ ਹੀ ਕਰੇਗਾ। ਤੇ ਇਸ ਕਰਕੇ ਪੁਰਾਣਾ ਰੋਗ ਕੋਈ ਚੱਲਿਆ ਆ ਰਿਹਾ ਸੀ ਤਾਂ ਉਸ ਤੋਂ ਤੁਹਾਨੂੰ ਨਿਜਾਤ ਮਿਲ ਸਕਦੀ ਆ। ਤੇ ਗ੍ਰਹਿਾਂ ਦੇ ਮੁਤਾਬਕ ਕਿਉਂਕਿ ਛੇਵੇਂ ਸਥਾਨ 'ਚ ਜਾਏਗਾ, ਸੂਰਜ, ਮੰਗਲ ਤੇ ਸ਼ੁੱਕਰ ਦੀ ਸਥਿਤੀ ਛੇਵੇਂ ਸਥਾਨ 'ਚ। ਕਿਸੇ ਤਰ੍ਹਾਂ ਨਾਲ ਨਾਨਕੇ ਦਾਦਕੇ ਪਰਿਵਾਰ ਵਿੱਚ ਕਿਸੇ ਨੂੰ ਬਿਮਾਰੀ, ਰੋਗ, ਚਿੰਤਾ ਹੋਵੇ ਤਾਂ ਗਾਂ ਨੂੰ ਹਰਾ ਚਾਰਾ ਜ਼ਰੂਰ ਪਾ ਦੇਣਾ ਹੈ। ਨਾਲ ਇਹ ਵੀ ਧਿਆਨ ਰੱਖਣਾ ਹੈ ਕਿ ਸ਼ੁੱਕਰ ਮੰਗਲ ਦਾ ਯੋਗ ਹੈ ਤੇ ਗਾਂ ਸ਼ੁੱਕਰ ਦੀ ਹੈ, ਤੇ ਉਸ ਨੂੰ ਗੁੜ ਖਿਲਾਉਣ ਨਾਲ ਬੜਾ ਸ਼ੁਭ ਫਲ ਵੀ ਮਿਲੇਗਾ ਤੇ ਸਿਤਾਰਿਆਂ ਮੁਤਾਬਕ ਅੱਛਾ ਵੀ ਹੋ ਜਾਏਗਾ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਜਾਏਗਾ ਪੰਜਵੇਂ ਸਥਾਨ ਵਿੱਚ, ਮਿੱਤਰ ਤੇ ਹੈ ਨਹੀਂ ਹੈ। ਸੋਚ ਸਥਾਨ ਬੈਠ ਕੇ ਪੁਰਾਣੇ ਦੋਸਤ ਮਿੱਤਰਾਂ ਨਾਲ ਡਿਸਕਸ਼ਨ, ਉਹਨਾਂ ਨੂੰ ਮਿਲਣਾ, ਉਹਨਾਂ ਨਾਲ ਗੱਲਬਾਤ ਕਰਨਾ, ਕੋਈ ਪਾਰਟੀ ਫੰਕਸ਼ਨ ਅਟੈਂਡ ਕਰਨ ਲਈ ਸਿਤਾਰੇ ਤੁਹਾਡੇ ਸ਼ੁਭ ਹੋ ਗਏ ਆ। ਤੇ ਨਾਲ ਹੀ ਉਸ ਕੋਈ ਰੁੱਸੇ ਹੋਏ ਸੀ ਸਾਡੇ ਕੋਈ ਕਿਸੇ ਤਰ੍ਹਾਂ ਨਾਲ ਦੋਸਤ ਮਿੱਤਰ, ਹਨਾ, ਉਹਨਾਂ ਨਾਲ ਵੀ ਤੁਹਾਡੇ ਸਬੰਧਾਂ 'ਚ ਸੁਧਾਰ ਹੋਣ ਲਈ ਇਹ ਸਮਾਂ ਬਿਲਕੁਲ ਬਿਹਤਰੀ ਵਾਲਾ ਹੈ। ਤਾਂ ਤੁਸੀਂ ਯਤਨ ਕਰ ਸਕਦੇ ਹੋ, ਅੱਗੇ ਵੱਧ ਸਕਦੇ ਹੋ, ਤਾਂ ਗੱਲਬਾਤ ਤੁਹਾਨੂੰ ਕਰਨੀ ਚਾਹੀਦੀ ਆ। ਸਿਤਾਰੇ ਚੰਗੇ ਆ, ਟਾਈਮ ਚੰਗਾ ਹੈ, ਬਸ ਥੋੜ੍ਹੀ ਜਿਹੀ ਪੇਟ ਦੀ ਗਰਮੀ ਦਾ ਧਿਆਨ ਰੱਖਣਾ ਹੈ।
ਖੂਬ ਸਾਰਾ ਪਾਣੀ ਪੀਂਦੇ ਰਹਿਣਾ ਤੇ ਨਾਲ ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਸਵੇਰੇ ਕਿਸੇ ਗਮਲੇ ਬੂਟੇ 'ਚ ਵੀ ਪਾਉਂਦੇ ਰਹਿਣਾ। ਲਿਓ ਜਾਨੀ ਸਿੰਘ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਜੀ ਦੇਖਿਆ ਜਾਵੇ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਸ਼ੁੱਕਰ ਜਾਏਗਾ ਚੌਥੇ ਸਥਾਨ ਵਿੱਚ। ਸ਼ੁੱਕਰ ਤੁਹਾਡੇ 10ਵੇਂ ਖਾਨੇ ਦਾ ਮਾਲਕ ਹੈ, ਆਪਣੀ ਰਾਸ਼ੀ ਨੂੰ ਦੇਖੇਗਾ। ਇਹ ਗੱਲ ਧਿਆਨ ਰੱਖਣ ਵਾਲੀ ਆ, ਕੋਈ ਵੀ ਗ੍ਰਹਿ ਜਦੋਂ ਵੀ ਆਪਣੇ ਘਰ ਆਪਣੀ ਰਾਸ਼ੀ ਨੂੰ ਦੇਖਦਾ ਤਾਂ ਉਸ 'ਚ ਵਰਿੱਧੀ ਹੀ ਕਰਦਾ ਹੈ। ਤਾਂ 10ਵੇਂ ਖਾਨੇ ਨੂੰ ਦੇਖੇਗਾ, ਪਿਤਾ ਲਈ, ਸੰਬੰਧਾਂ ਲਈ, ਸੁਧਾਰ ਲਈ ਸਿਤਾਰੇ ਚੰਗੇ ਆ। ਜੱਦੀ ਪ੍ਰਾਪਰਟੀ ਦੇ ਚੱਲੇ ਆ ਰਹੇ ਝਗੜੇ ਲਈ ਸਿਤਾਰੇ ਚੰਗੇ ਆ। ਅੱਛੇ ਲੋਕਾਂ ਨਾਲ ਸੰਬੰਧ ਲਈ ਜੋ ਸ਼ੁੱਕਰ ਇਸ ਸਥਾਨ ਤੇ ਬੈਠੇਗਾ ਤਾਂ ਵਧੀਆ। ਕੋਈ ਗੱਡੀ ਲੈਣ ਬਾਰੇ ਸੋਚ ਰਹੇ ਹੋ ਜੀ, ਥਾਰ ਲੈਣੀ ਹੈ ਜੀ ਅਸੀਂ, ਸਕਾਰਪੀਓ ਲੈਣੀ ਹੈ, ਤਾਂ ਲੈ ਲਓ, ਹੁਣ ਸਮਾਂ ਚੰਗਾ ਹੈ, ਲਈ ਜਾਏਗੀ ਸੌਖੇ ਤਰੀਕੇ ਨਾਲ। ਸਿੰਘ ਰਾਸ਼ੀ ਤੇ ਸਿੰਘ ਲਗਨ ਵਾਲਿਆਂ ਲਈ ਇਹ ਸਮਾਂ ਬਿਲਕੁਲ ਚੰਗਾ, ਤਾਂ ਤੁਸੀਂ ਲੈ ਸਕਦੇ ਹੋ ਆਪਣਾ ਵਾਹਨ। ਵਰਗੋ ਜਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਵਧੀਆ ਸੀ, ਦੂਸਰੇ ਸੀ ਤੇ ਹੁਣ ਚਲੇ ਜਾਏਗਾ ਤੀਸਰੇ ਸਥਾਨ ਵਿੱਚ। ਹੁਣ ਤੀਜੇ ਸ਼ੁੱਕਰ ਦਾ ਬੈਠਣਾ, ਜੀਵਨ ਸਾਥੀ ਦੀ ਸਲਾਹ ਨਾਲ ਚੱਲੋਗੇ ਤਾਂ ਸਮਝੋ ਬਹੁਤ ਹੀ ਵਧੀਆ, ਹਿੰਮਤ ਕਰੋਗੇ ਤਾਂ ਸਮਝੋ ਉਦੋਂ ਵੀ ਵਧੀਆ। ਅਗਰ ਆਪਣੇ ਪਰਿਵਾਰ ਵਿੱਚ ਹਲੀਮੀ ਨਾਲ ਪੇਸ਼ ਆਉਂਗੇ ਤਾਂ ਸਮਝੋ ਘਰ ਦਾ ਵਾਤਾਵਰਨ, ਮਾਹੌਲ ਵੀ ਠੀਕ ਹੋ ਜਾਏਗਾ। ਕਾਫੀ ਦੇਰ ਤੋਂ ਨੋਕ ਝੋਕ ਜੋ ਚੱਲੀ ਆ ਰਹੀ ਸੀ, ਉਸ ਦਾ ਹੱਲ ਵੀ ਮਿਲ ਜਾਏਗਾ। ਪਰ ਸੂਰਜ ਨਾਲ ਸ਼ੁੱਕਰ ਬੈਠੇਗਾ ਤਾਂ ਇਸ ਕਰਕੇ ਗੱਲ ਗੱਲ ਤੇ ਖਿਝਣਾ, ਗੱਲ ਗੱਲ ਤੇ ਪਰੇਸ਼ਾਨ ਹੋਣਾ ਪਰੇਸ਼ਾਨੀਆਂ ਨੂੰ ਵਧਾਏਗਾ। ਤਾਂ ਗੱਲ ਦੂਜੇ ਦੀ ਨਾ ਟੋਕੋ, ਸੁਣ ਕੇ ਹੀ ਆਪਣੇ ਜਵਾਬ ਦਓਗੇ ਤਾਂ ਵਧੀਆ। ਖਾਸ ਤੌਰ ਤੇ ਨੌਕਰੀ ਕਰਨ ਵਾਲਿਆਂ ਨੂੰ ਆਪਣੇ ਅਫਸਰਾਂ ਦਾ ਰੁੱਖ ਤੇ ਮੁੱਖ ਦੇਖ ਕੇ ਹੀ ਗੱਲ ਅੱਗੇ ਵਧਾਉਣੀ ਚਾਹੀਦੀ ਹੈ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਲਗਨ ਚੋਂ ਨਿਕਲ ਕੇ ਹੁਣ ਚਲਾ ਗਿਆ ਬੁੱਧ, ਸੂਰਜ ਤੇ ਬੁੱਧ ਉੱਥੇ ਰਹਿ ਗਿਆ ਦੂਸਰੇ ਸਥਾਨ ਵਿੱਚ। ਹੁਣ ਆਪ ਹੀ ਧਨ ਸਥਾਨ ਵਿੱਚ ਬੈਠ ਗਏ, ਪਰ ਬੈਠ ਕੇ ਦੇ ਗਏ ਦੋ ਅੱਗ ਦੇ ਵਿੱਚ ਫੁੱਲ ਬੈਠ ਗਿਆ, ਹਨਾ। ਤਾਂ ਇਸ ਕਰਕੇ ਥੋੜ੍ਹੀਆਂ ਜਿਹੀਆਂ ਘਟਨਾਵਾਂ ਇੱਦਾਂ ਦੀਆਂ ਵੈਸੇ ਸਾਰਿਆਂ ਲਈ ਹੋਣੀਆਂ ਨੇ, ਜੋ ਥੋੜ੍ਹੀਆਂ ਜਿਹੀਆਂ ਪਰੇਸ਼ਾਨ ਕਰਨਗੀਆਂ, ਮੰਗਲਮਈ ਕੰਮਾਂ 'ਚ ਰੁਕਾਵਟਾਂ ਪਾਉਣਗੀਆਂ। ਇੱਦਾਂ ਦੀਆਂ ਘਟਨਾਵਾਂ ਜਿੱਦਾਂ ਹੋ ਰਹੀਆਂ ਨੇ ਕਿ ਅਣਮਨੁੱਖੀ ਘਟਨਾਵਾਂ, ਸ਼ੁੱਕਰ ਧਰਤੀ ਨੂੰ ਹਿਲਾ ਦੇਣ ਵਾਲੀ, ਪਰੇਸ਼ਾਨੀ ਵਾਲੀ ਕੋਈ ਨਾ ਕੋਈ ਗੱਲਬਾਤ ਪਰੇਸ਼ਾਨ ਤੇ ਕਰੇਗੀ, ਕਿਉਂਕਿ ਇਹ ਲੌਜਿਕ ਹੈ, ਹਨਾ। ਇਹ ਨਹੀਂ ਕਿ ਤੁਲਾ ਲਗਨ ਤੁਲਾ ਰਾਸ਼ੀ ਵਾਲਿਆਂ ਨੂੰ, ਸਾਰਿਆਂ ਨੂੰ, ਪਰ ਤੁਲਾ ਰਾਸ਼ੀ ਵਾਲਿਆਂ ਦਾ ਮਾਲਕ ਹੀ ਸ਼ੁੱਕਰ ਹੈ। ਇਸ ਕਰਕੇ ਤੁਸੀਂ ਆਪਣੀ ਸਿਹਤ ਦਾ ਧਿਆਨ ਬਹੁਤ ਰੱਖਣਾ ਹੈ। ਸਿਹਤ ਲਈ ਸਿਤਾਰੇ ਤੁਹਾਡੇ ਥੋੜ੍ਹੇ ਜਿਹੇ ਕਮਜ਼ੋਰ ਚੱਲਣਗੇ। ਕੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹਨੂੰ ਹਲਕੇ 'ਚ ਨਹੀਂ ਲੈਣਾ, ਭਾਵੇਂ ਬੀਪੀ ਵੱਧ ਰਿਹਾ, ਭਾਵੇਂ ਕੋਈ ਵੀ ਪ੍ਰੋਬਲਮ ਆ ਰਹੀ ਹੈ। ਤੇ ਗਾਂ ਨੂੰ ਤੁਸੀਂ ਰੋਟੀ ਖਿਲਾਉਂਦੇ ਰਹਿਣਾ ਦੇਸੀ ਘਿਓ ਲਾ ਕੇ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, 12ਵੇਂ ਖਾਨੇ ਦਾ ਮਾਲਕ ਤੇ ਬਿਜ਼ਨਸ ਦਾ ਮਾਲਕ ਲਗਨ 'ਚ ਆ ਗਿਆ। ਬਿਜ਼ਨਸ, ਪੈਸਾ, ਵਪਾਰ ਲਈ, ਧਨ ਲਈ ਤਾਂ ਕੰਮਕਾਰ ਲਈ, ਸਾਰੀਆਂ ਚੀਜ਼ਾਂ ਲਈ, ਕਿਉਂਕਿ ਸੱਤਵੇਂ ਖਾਨੇ ਨੂੰ ਦੇਖੇਗਾ, ਸਿਤਾਰੇ ਹੋ ਗਏ ਚੰਗੇ, ਬਹੁਤ ਹੀ ਅੱਛੇ। ਪਰ ਥੋੜ੍ਹੀ ਬਹੁਤੀ ਦਿਮਾਗੀ ਖੱਜਲ ਖੁਆਰੀ, ਕਿਉਂਕਿ 12ਵੇਂ ਖਾਨੇ ਦਾ ਮਾਲਕ ਹੈ। ਖਰਚੇ ਜ਼ਿਆਦਾ ਕਰੋਗੇ ਤੁਸੀਂ, ਚਲੋ ਪੈਸਾ ਖਰਚਣ ਲਈ ਹੁੰਦਾ, ਜ਼ਰੂਰ ਕਰਨਾ ਚਾਹੀਦਾ, ਪਰ ਨਾਲ ਹੀ ਸ਼ੁੱਕਰ ਦਾ ਲਗਨ ਵਿੱਚ ਬੈਠਣਾ ਤੁਹਾਡੀ ਪਰਸਨੈਲਿਟੀ ਨੂੰ ਤੇ ਅੱਛਾ ਕਰੇਗਾ, ਥੋੜ੍ਹੀ ਜਿਹੀ ਤੁਹਾਨੂੰ ਸਕਿਨ ਪ੍ਰੋਬਲਮ ਦੇ ਸਕਦਾ, ਕਿਉਂਕਿ ਜਦੋਂ ਤੱਕ ਸੂਰਜ ਇੱਥੇ ਹੈ ਸੰਗਰਾਂਦ ਤੱਕ, ਉਦੋਂ ਤੱਕ ਤੁਹਾਨੂੰ ਖੂਬ ਸਾਰਾ ਪਾਣੀ ਪੀਣਾ ਚਾਹੀਦਾ ਹੈ, ਹਨਾ, ਦੁੱਧ ਮੱਥੇ ਤੇ ਲਾਉਣਾ ਚਾਹੀਦਾ ਤੇ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਗੁੜ ਦਾ ਸੇਵਨ ਨਹੀਂ ਕਰਨਾ ਚਾਹੀਦਾ। ਗੁੜ ਸੂਰਜ ਦਾ ਕਾਰਕ ਹੈ, ਉਹਦੀ ਐਨਰਜੀ ਹੋਰ ਤੁਹਾਡੇ ਸਰੀਰ ਨੂੰ ਖਰਾਬ ਕਰ ਸਕਦੀ ਹੈ, ਜੋ ਕਿ ਸ਼ੁੱਕਰ ਦੇ ਨਾਲ ਬੈਠਾ ਹੈ, ਹਨਾ। ਇਹ ਚੀਜ਼ ਦਾ ਧਿਆਨ ਰੱਖਣਾ ਤੇ ਦਹੀਂ ਮਲ ਕੇ ਨਹਾਉਣਾ ਤੁਹਾਡੇ ਲਈ ਸ਼ੁਭਤਾ ਦੇਵੇਗਾ।
ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਦੇ ਲਈ ਇਨਕਮ ਦਾ ਮਾਲਕ 12ਵੇਂ ਸਥਾਨ 'ਚ। ਚਲੋ ਜੀ, ਪੈਸਾ ਆਇਆ ਹਨੇਰੀ ਵਾਂਗੂ ਤੇ ਗਿਆ ਤੂਫਾਨ ਵਾਂਗੂ। ਇਹ ਸਿਚੁਏਸ਼ਨ ਹੋ ਗਈ ਕਿਹਦੀ? ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੀ। ਬੈਲੈਂਸ ਕਰਨਾ ਜੀ, ਸ਼ੇਅਰ ਮਾਰਕੀਟ ਵਿੱਚ ਪੈਸਾ ਸੋਚ ਸਮਝ ਕੇ ਲਗਾਉਣਾ, ਬਹੁਤ ਸੋਚ ਸਮਝ ਕੇ, ਇਹ ਨਹੀਂ ਕਿ ਮਾੜਾ ਮੋਟਾ ਸੋਚ ਕੇ। ਐਵੇਂ ਪੇਮੈਂਟ ਫਸ ਜਾਏਗੀ, ਨੁਕਸਾਨ ਹੋ ਜਾਏਗਾ, ਅੱਧਾ ਆਏਗਾ ਤੇ ਅੱਧਾ ਮਿਲੇਗਾ ਹੀ ਨਹੀਂ, ਤੇ ਐਵੇਂ ਹੀ ਸਿਰ ਫੜ ਕੇ ਬੈਠਣਾ। ਤੇ ਮੋਬਾਈਲ ਵੀ ਘੱਟ ਵਰਤਣਾ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਨੇ। ਐਵੇਂ ਦੂਸਰੇ ਦੀਆਂ ਦੇਖ ਦੇਖ ਕੇ, ਦੇਖ ਦੇਖ ਕੇ ਚੀਜ਼ਾਂ ਆਪਣਾ ਦਿਮਾਗ ਖਰਾਬ, ਮਨ ਅਸੰਤੁਲਨ ਨਹੀਂ ਹੋਣ ਦੇਣਾ। ਕਪੂਰ ਦੀ ਟਿੱਕੀ ਆਪਣੇ ਕੋਲ ਰੱਖਣੀ ਅਗਰ ਕਿਤੇ ਜਾਣਾ ਹੈ ਤਾਂ, ਜਦੋਂ ਤੱਕ ਸ਼ੁੱਕਰ ਤੁਹਾਡੇ 12ਵੇਂ ਸਥਾਨ 'ਚ ਰਹੇਗਾ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਹੁਣ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਜੀ, ਸ਼ੁੱਕਰ ਇਨਕਮ ਸਥਾਨ ਵਿੱਚ ਚਲਾ ਗਿਆ, 10ਵੇਂ ਖਾਨੇ ਦਾ ਮਾਲਕ। ਸਰਕਾਰੀ ਤੌਰ ਤੇ ਕੋਈ ਚੱਲ ਰਿਹਾ ਪੇਪਰ ਵਰਕ ਜੋ ਹੈ ਉਹ ਅੱਗੇ ਤਾਂ ਵਧੇਗਾ, ਪਰ ਇੱਕ ਅਜੀਬ ਜਿਹਾ ਡਰ ਮਨ 'ਚ ਬੈਠੇਗਾ ਕਿ ਕਿਤੇ ਐ ਹੀ ਨਾ ਹੋ ਜੇ ਤੇ ਕਿਤੇ ਉਸ ਤਰ੍ਹਾਂ ਨਾ ਹੋ ਜਾਵੇ, ਹੈ ਨਾ? ਕਿਉਂਕਿ ਜੋ ਵ੍ਰਿਸ਼ਚਿਕ ਰਾਸ਼ੀ ਵਿੱਚ ਸ਼ੁੱਕਰ ਜਾ ਰਿਹਾ, ਇਹ ਜਾ ਰਿਹਾ ਹੈ ਤਕਰੀਬਨ 20 ਦਸੰਬਰ ਤੱਕ, 20 ਦਸੰਬਰ ਤੱਕ, ਥੋੜ੍ਹੇ ਦਿਨ ਹੀ ਨੇ, ਕੋਈ ਜ਼ਿਆਦਾ ਨਹੀਂ ਹੈਗੇ। ਤਾਂ 20 ਦਸੰਬਰ 'ਚ ਜਦੋਂ ਉਸ ਤੋਂ ਬਾਅਦ 20 ਦਸੰਬਰ ਤੋਂ ਧਨੂ ਰਾਸ਼ੀ 'ਚ ਜਾਏਗਾ, ਤਾਂ ਉਦੋਂ ਤੱਕ ਸਰਕਾਰੀ ਤੌਰ ਤੇ ਉਲਝੇਵਿਆਂ ਦੇ ਪ੍ਰਤੀ ਤੁਸੀਂ ਸਤਰਕ ਹੀ ਰਹਿਣਾ, ਕੋਈ ਪੁਲਿਸ ਚੱਕਰ ਨਾ ਪਵੇ, ਸਤਰਕ ਰਹਿਣਾ, ਕਿਉਂਕਿ ਸਰਕਾਰ ਦਾ ਮਾਲਕ ਇਨਕਮ ਸਥਾਨ ਵਿੱਚ ਚਲਾ ਗਿਆ। ਸਰਕਾਰ ਤੋਂ ਇਨਕਮ ਲੈਣ ਦੇ ਚੱਕਰ ਦੇ ਵਿੱਚ, ਕੋਈ ਪ੍ਰੋਫਿਟ ਲੈਣ ਦੇ ਚੱਕਰ ਦੇ ਵਿੱਚ ਉਲਝੇਵੇਂ ਤੁਹਾਡੇ ਵੱਧ ਸਕਦੇ ਆ। ਤਾਂ ਕੋਈ ਵੀ ਕੰਮ ਕਰਨਾ, ਪੇਪਰ ਵਰਕ ਬਹੁਤ ਧਿਆਨ ਨਾਲ ਕਰੋਗੇ ਤਾਂ ਸਮਝੋ ਵਧੀਆ। ਅਗਲੀ ਰਾਸ਼ੀ ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਜਾਏਗਾ 10ਵੇਂ ਸਥਾਨ ਵਿੱਚ ਤੇ ਦੇਖੇਗਾ ਚੌਥੇ ਸਥਾਨ ਨੂੰ, ਇਹ ਵੀ ਬਹੁਤ ਅੱਛਾ। ਕੁੰਭ ਰਾਸ਼ੀ ਵਾਲਿਆਂ ਦਾ ਮਾਲਕ ਵੀ ਸ਼ਨੀ ਹੋਈ ਹੈ ਤੇ ਭਾਵੇਂ ਸੂਰਜ ਪਹਿਲਾਂ ਤੋਂ ਹੀ ਇੱਥੇ ਬੈਠ ਕੇ ਬਹੁਤ ਅੱਛਾ ਕੰਮ ਕਰ ਰਿਹਾ ਹੈ, ਮਿੱਤਰ ਨਾ ਹੋਣ ਕਰਕੇ, ਪਰ ਪਿਤਾ ਲਈ ਤਾਂ ਚੰਗਾ ਕਰ ਹੀ ਰਿਹਾ ਹੈ। ਤੇ ਹੁਣ ਜੋ ਚਿੰਤਾਵਾਂ ਪਰੇਸ਼ਾਨੀਆਂ ਸੀਗੀਆਂ ਸੁੱਖ ਸਥਾਨ ਨੂੰ ਲੈ ਕੇ, ਘਰ ਮਕਾਨ ਨੂੰ ਲੈ ਕੇ, ਥੋੜ੍ਹੀ ਰਿਪੇਅਰ ਕਰਾਉਣੀ ਚਾਹੁੰਦੇ ਸੀ ਤੁਸੀਂ ਉਹਨੂੰ ਲੈ ਕੇ, ਘਰ 'ਚ ਰੰਗ ਰੋਗਨ ਕਰਾਉਣ ਨੂੰ ਲੈ ਕੇ, ਕੋਈ ਚੀਜ਼ ਖਰੀਦਣ, ਲਗਜ਼ਰੀ ਚੀਜ਼ਾਂ ਖਰੀਦਣ ਨੂੰ ਲੈ ਕੇ, ਥੋੜ੍ਹਾ ਡੈਕੋਰੇਟ ਚੀਜ਼ਾਂ ਕਰਨ ਨੂੰ ਲੈ ਕੇ, ਤਾਂ ਉਹ ਹੁਣ ਤੁਹਾਡਾ ਕੰਮ ਇਸ ਟਾਈਮ 'ਤੇ ਹੋਣ ਵਾਲਾ ਹੈ। ਮਾਤਾ ਦੀ ਸਿਹਤ ਬਿਲਕੁਲ ਠੀਕ ਹੁੰਦੀ ਜਾਏਗੀ ਹੁਣ, ਚਲੋ ਇੱਕ ਚੰਗੀ ਗੱਲ ਹੈ। ਤੇ ਨਾਲ ਇਹ ਵੀ ਇੱਕ ਬਹੁਤ ਵਧੀਆ ਗੱਲ ਹੈ ਕਿ ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਦਹੀਂ ਤੁਸੀਂ ਧਾਰਮਿਕ ਸਥਾਨ ਤੇ ਰੱਖਦੇ ਰਹਿਣਾ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਗਿਆ ਜੀ 8ਵੇਂ ਸਥਾਨ ਚੋਂ ਨਿਕਲ ਕੇ 9ਵੇਂ, ਇਹ ਵੀ ਇੱਕ ਚੰਗੀ ਗੱਲ ਆ। 9ਵੇਂ ਸਥਾਨ ਵਿੱਚ ਗਿਆ ਕਿਉਂਕਿ ਤੁਹਾਡਾ ਮਿੱਤਰ ਨਹੀਂ ਹੈ, 8ਵੇਂ ਖਾਨੇ ਦਾ ਮਾਲਕ ਹੈ ਤੇ ਥੋੜ੍ਹੀ ਜਿਹੀ ਪਰੇਸ਼ਾਨੀ ਤੁਹਾਡੇ ਪਿਤਾ ਨੂੰ ਦੇਣ ਵਾਲਾ, ਪਿਤਾ ਦੀ ਸਿਹਤ ਨੂੰ ਦੇਣ ਵਾਲਾ, ਜਾਂ ਆਪਾਂ ਕਹਿ ਦਈਏ ਕਿ ਪਰਿਵਾਰ ਵਿੱਚ ਬਜ਼ੁਰਗਾਂ ਦੀ ਸਿਹਤ ਥੋੜ੍ਹੀ ਖਰਾਬ ਹੋ ਸਕਦੀ ਆ, ਕਿਉਂਕਿ ਬਜ਼ੁਰਗਾਂ ਦਾ ਕਾਰਕ ਬ੍ਰਹਿਸਪਤੀ ਆ ਤੇ ਬ੍ਰਹਿਸਪਤ ਜੋ ਹੈ ਭਾਵੇਂ ਉੱਚ ਦਾ ਬੈਠਾ ਏ, ਪਰ ਸ਼ਨੀ ਜੋ ਬ੍ਰਹਿਸਪਤ ਦੀ ਰਾਸ਼ੀ ਤੁਹਾਡੇ ਹੀ ਘਰ ਵਿੱਚ ਬਿਰਾਜਮਾਨ ਹੋਣ ਕਰਕੇ ਕਿਤੇ ਨਾ ਕਿਤੇ ਇੱਦਾਂ ਦੀਆਂ ਸਿਚੁਏਸ਼ਨ ਦੇ ਦਿੰਦਾ ਕਿ ਕਦੇ ਇੱਕ ਠੀਕ ਤੇ ਇੱਕ ਬਿਮਾਰ, ਕਦੇ ਦੂਜਾ ਬਿਮਾਰ ਤੇ ਤੀਜਾ ਠੀਕ, ਇੱਦਾਂ ਦੀ ਸਿਚੁਏਸ਼ਨ ਹਾਲਾਤ ਚੱਲਦੇ ਆ ਵੀ ਮਤਲਬ ਥੋੜ੍ਹਾ ਜਿਹਾ ਬਿਮਾਰੀ ਠਮਾਰੀ ਕਿਸੇ ਨਾ ਕਿਸੇ ਨੂੰ ਘੇਰ ਹੀ ਲੈਂਦੀ ਆ ਤੇ ਹਸਪਤਾਲਾਂ ਦੇ ਚੱਕਰ ਲੱਗਦੇ ਰਹਿੰਦੇ ਆ। ਤਾਂ ਉਹਦੇ ਲਈ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਕੀ ਕਰਨਾ ਤੁਸੀਂ? ਇੱਕ ਤਾਂ ਕੀ ਕਰ ਸਕਦੇ ਹੋ ਕਿ ਘਰ ਵਿੱਚ ਕੱਚੀ ਲੱਸੀ ਦਾ ਛਿੱਟਾ ਦੇਣਾ ਬਹੁਤ ਸ਼ੁਭ, ਤੇ ਕੁੱਤਿਆਂ ਨੂੰ ਥੋੜ੍ਹਾ ਜਿਹਾ ਦਹੀਂ ਜਾਂ ਲੱਸੀ ਪਾਉਣੀ ਸ਼ੁਰੂ ਕਰੋ। ਕੇਤੂ ਹੈ ਤੇ ਦਹੀਂ ਲੱਸੀ ਪਾਉਣ ਨਾਲ ਸ਼ੁੱਕਰ ਜੋ ਹੈ ਸ਼ੁਭ ਫਲ ਦਿੰਦਾ ਹੈ। ਤੇ ਤੀਜੀ ਗੱਲ ਸਭ ਤੋਂ ਜ਼ਰੂਰੀ ਕਿ ਤੁਸੀਂ ਜਵਾਰ ਲੈ ਕੇ ਗਾਂ ਨੂੰ ਖਿਲਾਓ। ਕਾਲੀ ਗਾਂ ਨੂੰ ਖਿਲਾਓਗੇ ਤਾਂ ਸਮਝੋ ਰਿਲੈਕਸ ਮਿਲੇਗੀ। ਕਾਲੀ ਸ਼ਨੀ ਦੀ ਹੋ ਗਈ ਤੇ ਸ਼ਨੀ ਪਹਿਲਾਂ ਹੀ ਤੁਹਾਡੇ ਲਗਨ 'ਚ ਬੈਠਾ ਹੈ ਤੇ ਕੋਈ ਨੁਕਸਾਨ ਨਹੀਂ ਕਰੇਗਾ। ਠੀਕ, ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਮੁਤਾਬਕ ਕਿੱਦਾਂ ਆਪਾਂ ਆਪਣੇ ਸਿਤਾਰਿਆਂ ਨੂੰ ਸ਼ੁਭ ਕਰ ਸਕਦੇ ਹਾਂ ਤੇ ਨਾਲ ਉਹਨਾਂ ਦੇ ਜੋ ਰਾਸ਼ੀ ਪਰਿਵਰਤਨ ਕਰਦੇ ਆ, ਕਿੱਥੇ ਬੈਠਦੇ ਆ। ਇੱਕ ਗੱਲ ਹੋਰ ਕੰਮ ਦੀ ਕਿ ਅਗਰ ਤੁਹਾਨੂੰ ਲੱਗੇ ਕਿ ਬਿਲਕੁਲ ਸਟੇਬਲ ਉੱਦਾਂ ਹੀ ਚੱਲ ਰਿਹਾ ਤਾਂ ਫਿਰ ਕੋਈ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ। ਜਦੋਂ ਤੁਹਾਨੂੰ ਲੱਗੇ ਕਿ ਥੋੜ੍ਹਾ ਜਿਹਾ ਡਿਸਟਰਬ ਹੋਇਆ ਤੇ ਸ਼ੁੱਕਰ ਕਿੱਥੇ ਆਇਆ, ਤੁਹਾਡੀ ਰਾਸ਼ੀ ਤੁਹਾਡੇ ਲਗਨ ਤੋਂ ਕਿੱਥੇ ਬੈਠਾ, ਇਹ ਦੇਖ ਕੇ ਉਸ ਦਾ ਉਪਾਅ ਕਰੋਗੇ ਤਾਂ ਹੀ ਵਧੀਆ। ਨਹੀਂ ਤਾਂ ਜੇ ਕਹਿੰਦੇ ਆ ਨਾ ਕੋਈ ਛੇੜੇ ਨਾ ਤੇ ਉਹਨੂੰ ਛੇੜਨਾ ਨਹੀਂ ਚਾਹੀਦਾ। ਜੇ ਸਮੂਥ ਜ਼ਿੰਦਗੀ ਚੱਲਦੀ ਹੈ ਤਾਂ ਫਿਰ ਐਵੇਂ ਹੀ ਉਪਾਅ ਨਹੀਂ ਕਰਨੇ ਚਾਹੀਦੇ, ਇਹ ਧਿਆਨ ਰੱਖਣਾ। ਹੁਣ ਸਾਰੀ ਰਾਸ਼ੀਆਂ ਲਈ ਸੂਰਜ, ਸ਼ੁੱਕਰ ਤੇ ਮੰਗਲ ਦਾ ਉਪਾਅ ਤੁਹਾਨੂੰ ਦੱਸਦੀ ਹਾਂ ਮੈਂ, ਕਿਉਂਕਿ ਸੰਗਰਾਂਦ 5 ਕੁ ਦਿਨ ਸ਼ੁੱਕਰ ਮੰਗਲ ਇਕੱਠੇ ਰਹਿਣਗੇ, 5-7 ਦਿਨ, ਕਿਉਂਕਿ 15-17 ਦੀ ਸੰਗਰਾਂਦ ਹੋਏਗੀ ਤੇ 20 ਦਸੰਬਰ ਨੂੰ ਉਹਨੇ ਵੈਸੇ ਹੀ ਉੱਥੋਂ ਗਾਹਾਂ ਨਿਕਲ ਜਾਣਾ ਹੈ। ਤੇ ਕੀ ਕਰਨਾ ਤੁਸੀਂ, ਜਦੋਂ ਤੱਕ ਸੂਰਜ ਸ਼ੁੱਕਰ ਇਕੱਠੇ ਆ, ਕਹਿ ਨਹੀਂ ਕਾਂਸੀ ਦੀ ਕੌਲੀ ਹੁੰਦੀ ਆ, ਉਹਦੇ 'ਚ ਛੋਟੀ ਜਿਹੀ ਕੌਲੀ ਲੈ ਕੇ ਦਹੀਂ ਪਾ ਕੇ, ਅਗਰ ਪ੍ਰੋਬਲਮ ਦਵੇ ਤਾਂ ਸਾਰੇ ਰਾਸ਼ੀਆਂ ਵਾਲੇ ਕਾਂਸੀ ਦੀ ਕੌਲੀ 'ਚ ਕਪੂਰ ਜਾਂ ਦਹੀਂ ਪਾ ਕੇ ਧਾਰਮਿਕ ਸਥਾਨ ਤੇ ਰੱਖ ਦਿਓ। ਸ਼ੁੱਕਰ ਸ਼ਾਂਤ ਹੋ ਜਾਏਗਾ, ਰਿਲੈਕਸ ਮਿਲ ਜੇਗੀ, ਸਿਤਾਰੇ ਸ਼ੁਭ ਹੋ ਜਾਣਗੇ। ਠੀਕ ਹੈ ਜੀ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।